ਸਰ, ਤੁਸੀਂ ਕ੍ਰਿਕਟਰ ਹੋ, ਲਾਸਟ ਓਵਰ ਨੂੰ ਕਿਵੇਂ ਦੇਖਦੇ ਹੋ arshdeep ਦੇ ਨੂੰ?
ਜਿਹੜੇ ਪਿਛਲੇ 4-5 ਓਵਰ ਸੀ ਸਾਰੇ ਐਕਸਲੈਂਟ ਸੀ, ਤਾਂ ਹੀ ਅਸੀਂ ਜਿੱਤੇ ਆ। 30 गेंदों पे 30 रन थे, 30 गेंदों पे 30 रन थे, तो सभी को श्रेय जाता है, पूरी टीम को जाता है।
ਗਰਾਊਂਡ 'ਚ ਤੁਸੀਂ ਅਰਸ਼ ਤੋਂ ਵੱਧ ਵਿਕਟਾਂ ਲੈ ਲੈਂਦੇ ਸੀਗੇ।
ਹਾਂ, ਨਹੀਂ, ਉਹ ਲੈਂਦਾ ਰਿਹਾ ਮੈਂ, ਐਸੀ ਗੱਲ ਨਹੀਂ, ਉਹ ਹੈ ਉਹ ਟਾਈਮ ਸੀਗਾ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਵੱਲੋਂ ਤੇ ਮਿਹਰ ਭਰਿਆ ਹੱਥ ਰੱਖਿਆ ਪ੍ਰਮਾਤਮਾ ਨੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ। ਬਹੁਤ ਬਹੁਤ ਸ਼ੁਕਰੀਆ, ਇੰਨਾ ਪਿਆਰ ਦਿੱਤਾ। Thank you so much, love you all, love you all.
You very much.
Sat Sri ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਵੱਲੋਂ ਤੇ ਮਿਹਰ ਭਰਿਆ ਹੱਥ ਰੱਖਿਆ ਪ੍ਰਮਾਤਮਾ ਨੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ। ਬਹੁਤ ਬਹੁਤ ਸ਼ੁਕਰੀਆ, ਇੰਨਾ ਪਿਆਰ ਦਿੱਤਾ। Thank you so much, love you all. ਬਹੁਤ ਵਧੀਆ ਲੱਗਿਆ ਜੀ, thank you so much. ਕਿੰਨੀ ਕੁ ਲੱਗੀ ਹੈ? ਸਾਰਿਆਂ ਦੀ ਮਿਹਨਤ ਲੱਗੀ ਹੈ, ਬਹੁਤ ਵਧੀਆ ਰਿਜ਼ਲਟ ਆਇਆ ਹੈ, ਪਰਮਾਤਮਾ ਦਾ ਸ਼ੁਕਰ ਹੈ ਤੇ thank you so much, love you all.
ਬਿਲਕੁਲ, ਇਹ ਉਹਨਾਂ ਦੀ ਜਰਨੀ ਸੀ।
ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਅਰਸ਼ ਇਸ ਵੇਲੇ ਪਰਿਵਾਰ ਦੇ ਨਾਲ ਪਹੁੰਚੇ ਨੇ। ਉਹਨਾਂ ਦੇ ਜਿਹੜੇ ਮਦਰ ਇਸ ਵੇਲੇ ਨਜ਼ਰ ਆ ਰਹੇ ਨੇ।
ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਤੇ ਸਾਡੀ ਟੀਮ ਬਹੁਤ ਵਧੀਆ ਕੰਮ ਕਰਕੇ ਆਈ ਹੈ, ਵਰਲਡ ਕੱਪ ਲੈ ਕੇ ਆਈ ਆ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਇਸ ਟਾਈਮ ਦੀ।
ਆਂਟੀ, ਸਰ, ਤੁਸੀਂ ਕ੍ਰਿਕਟਰ ਹੋ, ਲਾਸਟ ਓਵਰ ਨੂੰ ਕਿਵੇਂ ਦੇਖਦੇ ਹੋ arshdeep ਦੇ ਨੂੰ?
ਮੈਂ ਦੱਸਾਂ ਵੀ ਜਿਹੜੇ ਪਿਛਲੇ 4-5 ਓਵਰ ਸੀ ਸਾਰੇ ਐਕਸਲੈਂਟ ਸੀ, ਤਾਂ ਹੀ ਅਸੀਂ ਜਿੱਤੇ ਆ। 30 गेंदों पे 30 रन थे, वो अलग अलग सभी बॉलरों ने किया है, तो सभी को श्रेय जाता है, पूरी टीम को जाता है।
ਕਈ ਵਾਰ ਗਰਾਊਂਡ 'ਚ ਤੁਸੀਂ ਅਰਸ਼ ਤੋਂ ਵੱਧ ਵਿਕਟਾਂ ਲੈ ਲੈਂਦੇ ਸੀਗੇ।
ਹਾਂ, ਨਹੀਂ, ਉਹ ਲੈਂਦਾ ਰਿਹਾ ਮੈਂ, ਐਸੀ ਗੱਲ ਨਹੀਂ, ਉਹ ਹੈ ਉਹ ਟਾਈਮ ਸੀਗਾ। ਹਾਂ,
ਸਾਰੇ ਜਾਣੇ ਚਾਹ ਪਾਣੀ ਪੀ ਕੇ ਜਾਣਾ।
ਮੈਂ ਪੂਰੇ ਪੂਰੇ ਡਿਸਟ੍ਰਿਕਟ ਮੋਹਾਲੀ ਦਾ, ਖਰੜ ਵਾਸੀਆਂ ਦਾ, ਸਾਰੇ ਪੱਤਰਕਾਰ, ਜਿੰਨਾ ਮੀਡੀਆ ਆਇਆ, ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਬੜਾ ਸਕਸੈਸਫੁਲ ਬਣਾਇਆ ਔਰ ਜਿਹੜਾ ਅਸੀਂ ਵਰਲਡ ਕੱਪ ਜਿੱਤੇ ਆ ਉਹਦੀ ਖੁਸ਼ੀ ਜਿਹੜੀ ਹੋਰ ਦੁੱਗਣੀ ਹੋ ਗਈ ਹੈ ਤੁਹਾਡੇ ਸਹਿਯੋਗ ਨਾਲ। Thank you very much.
Sir, ਤੁਸੀਂ ਕ੍ਰਿਕਟਰ ਹੋ, ਲਾਸਟ ਓਵਰ ਨੂੰ ਕਿਵੇਂ ਦੇਖਦੇ ਹੋ arshdeep ਦੇ ਨੂੰ?
ਜਿਹੜੇ ਪਿਛਲੇ 4-5 ਓਵਰ ਸੀ ਸਾਰੇ ਐਕਸਲੈਂਟ ਸੀ, ਤਾਂ ਹੀ ਅਸੀਂ ਜਿੱਤੇ ਆ। 30 गेंदों पे 30 रन थे, 30 गेंदों पे 30 रन थे, तो सभी को श्रेय जाता है, पूरी टीम को जाता है।
ਗਰਾਊਂਡ 'ਚ ਤੁਸੀਂ ਅਰਸ਼ ਤੋਂ ਵੱਧ ਵਿਕਟਾਂ ਲੈ ਲੈਂਦੇ ਸੀਗੇ।
ਹਾਂ, ਨਹੀਂ, ਉਹ ਲੈਂਦਾ ਰਿਹਾ ਮੈਂ, ਐਸੀ ਗੱਲ ਨਹੀਂ, ਉਹ ਹੈ ਉਹ ਟਾਈਮ ਸੀਗਾ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਵੱਲੋਂ ਤੇ ਮਿਹਰ ਭਰਿਆ ਹੱਥ ਰੱਖਿਆ ਪ੍ਰਮਾਤਮਾ ਨੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ। ਬਹੁਤ ਬਹੁਤ ਸ਼ੁਕਰੀਆ, ਇੰਨਾ ਪਿਆਰ ਦਿੱਤਾ। Thank you so much, love you all, love you all.
You very much.
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ। ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਵੱਲੋਂ ਤੇ ਮਿਹਰ ਭਰਿਆ ਹੱਥ ਰੱਖਿਆ ਪ੍ਰਮਾਤਮਾ ਨੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ। ਬਹੁਤ ਬਹੁਤ ਸ਼ੁਕਰੀਆ ਇੰਨਾ ਪਿਆਰ ਦਿੱਤਾ। Thank you so much, love you all. ਬਹੁਤ ਵਧੀਆ ਲੱਗਿਆ ਜੀ, thank you so much. ਕਿੰਨੀ ਕੁ ਲੱਗੀ ਹੈ? ਸਾਰਿਆਂ ਦੀ ਮਿਹਨਤ ਲੱਗੀ ਹੈ, ਬਹੁਤ ਵਧੀਆ ਰਿਜ਼ਲਟ ਆਇਆ ਹੈ, ਪਰਮਾਤਮਾ ਦਾ ਸ਼ੁਕਰ ਹੈ ਤੇ thank you so much, love you all.
ਬਿਲਕੁਲ, ਇਹ ਉਹਨਾਂ ਦੀ ਜਰਨੀ ਸੀ। ਤਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਅਰਸ਼ ਇਸ ਵੇਲੇ ਪਰਿਵਾਰ ਦੇ ਨਾਲ ਪਹੁੰਚੇ ਨੇ। ਉਹਨਾਂ ਦੇ ਜਿਹੜੇ ਮਦਰ ਇਸ ਵੇਲੇ ਨਜ਼ਰ ਆ ਰਹੇ ਨੇ।
ਕਿ ਤੁਸੀਂ ਵੀ ਬਹੁਤ ਸਾਥ ਦਿੱਤਾ ਤੇ ਸਾਡੀ ਟੀਮ ਬਹੁਤ ਵਧੀਆ ਕੰਮ ਕਰਕੇ ਆਈ ਹੈ, ਵਰਲਡ ਕੱਪ ਲੈ ਕੇ ਆਈ ਆ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਇਸ ਟਾਈਮ ਦੀ।
ਆਂਟੀ, ਸਰ, ਤੁਸੀਂ ਕ੍ਰਿਕਟਰ ਹੋ, ਲਾਸਟ ਓਵਰ ਨੂੰ ਕਿਵੇਂ ਦੇਖਦੇ ਹੋ arshdeep ਦੇ ਨੂੰ?
ਮੈਂ ਦੱਸਾਂ ਵੀ ਜਿਹੜੇ ਪਿਛਲੇ 4-5 ਓਵਰ ਸੀ ਸਾਰੇ ਐਕਸਲੈਂਟ ਸੀ, ਤਾਂ ਹੀ ਅਸੀਂ ਜਿੱਤੇ ਆ। 30 गेंदों पे 30 रन थे, वो अलग अलग सभी बॉलरों ने किया है, तो सभी को श्रेय जाता है, पूरी टीम को जाता है।
ਕਈ ਵਾਰ ਗਰਾਊਂਡ 'ਚ ਤੁਸੀਂ ਅਰਸ਼ ਤੋਂ ਵੱਧ ਵਿਕਟਾਂ ਲੈ ਲੈਂਦੇ ਸੀਗੇ।
ਹਾਂ, ਨਹੀਂ, ਉਹ ਲੈਂਦਾ ਰਿਹਾ ਮੈਂ, ਐਸੀ ਗੱਲ ਨਹੀਂ, ਉਹ ਹੈ ਉਹ ਟਾਈਮ ਸੀਗਾ। ਹਾਂ।
ਸਾਰੇ ਜਾਣੇ ਚਾਹ ਪਾਣੀ ਪੀ ਕੇ ਜਾਣਾ।
ਮੈਂ ਪੂਰੇ ਪੂਰੇ ਡਿਸਟ੍ਰਿਕਟ ਮੋਹਾਲੀ ਦਾ, ਖਰੜ ਵਾਸੀਆਂ ਦਾ, ਸਾਰੇ ਪੱਤਰਕਾਰ ਜਿੰਨਾ ਮੀਡੀਆ ਆਇਆ, ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਬੜਾ ਸਕਸੈਸਫੁਲ ਬਣਾਇਆ ਔਰ ਜਿਹੜਾ ਅਸੀਂ ਵਰਲਡ ਕੱਪ ਜਿੱਤੇ ਆ ਉਹਦੀ ਖੁਸ਼ੀ ਜਿਹੜੀ ਹੋਰ ਦੁੱਗਣੀ ਹੋ ਗਈ ਹੈ ਤੁਹਾਡੇ ਸਹਿਯੋਗ ਨਾਲ। Thank you very much.
ਤਾਂ ਬਿਲਕੁਲ arshdeep ਦੀ ਫੈਮਿਲੀ ਇਸ ਵੇਲੇ ਹੈ। ਤਾਂ ਬਿਲਕੁਲ arshdeep ਦੇ ਫਾਦਰ ਮੌਜੂਦ ਸੀਗੇ, ਲਗਾਤਾਰ ਗੱਲਬਾਤ ਕੀਤੀ ਹੈ। ਤਾਂ ਖੱਟੀਆਂ ਮਿੱਠੀਆਂ ਯਾਦਾਂ, ਉਹ ਜਿਹੜਾ ਸੈਕਿੰਡ ਲਾਸਟ ਓਵਰ ਸੀ arshdeep ਦਾ, ਉਸ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਤਾਂ ਇਸ ਵੇਲੇ ਪਿਤਾ ਮੀਡੀਆ ਦਾ, ਲੋਕਾਂ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹੋਏ ਨਜ਼ਰ ਆਏ ਨੇ ਕਿ ਜਿਹੜੀ ਇਹ ਜਰਨੀ ਕਿਵੇਂ ਰਹੀ arshdeep ਦੀ। ਤਾਂ ਵਾਰਮ welcome Punjab ਵੱਲੋਂ ਲੋਕਾਂ ਵੱਲੋਂ ਕੀਤਾ ਗਿਆ, ਜਿਸ ਨੂੰ ਦੇਖ ਕੇ ਅਰਸ਼ ਤੇ ਉਹਨਾਂ ਦਾ ਪਰਿਵਾਰ ਗਦਗਦ ਹੈ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।